ਸਤਿਨਾਮ ਸ੍ਰੀ ਵਾਹਿਗੁਰੂ। ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ। ਜੋ ਜੀਵ ਤੇਰੇ ਦਰ ਤੇ ਆਵੇ, ਸੋ ਜੀਵ ਰਾਜੀ ਜਾਵੇ। ਧੰਨ ਧੰਨ ਸ੍ਰੀ ਗੁਰੂ ਬਾਬਾ ਜੀ ਰਾਮਦਾਸ ਜੀ ਮਹਾਰਾਜ ਜੀ। ਬਾਬਾ ਜੀ ਮਿਹਰਾਂ ਕਰਨੀਆਂ, ਸਭ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ ਬਾਬਾ ਜੀ। ਸ੍ਰੀ ਹਰਿਮੰਦਰ ਸਾਹਿਬ ਕਰੋ ਦਰਸ਼ਨ, ਅੰਮ੍ਰਿਤਸਰ ਪੰਜਾਬ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਬਾਬਾ ਜੀ ਮਿਹਰਾਂ ਕਰਨੀਆਂ। ਦੁੱਖ ਭੰਜਨੀ ਬੇਰੀ, ਕਰੋ ਦਰਸ਼ਨ ਦੁੱਖ ਭੰਜਨੀ ਬੇਰੀ। ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਸਤਿਨਾਮ ਵਾਹਿਗੁਰੂ ਜੀ। ਇਸ ਪਾਸੇ ਲੰਗਰ ਹਾਲ ਹੈ, ਲੰਗਰ ਹਾਲ ਚੱਲਦਾ ਰਹਿੰਦਾ 24 ਘੰਟੇ। ਸਭ ਸੰਗਤਾਂ ਨੂੰ ਮਿਹਰ ਆ, ਪ੍ਰਮਾਤਮਾ ਦੀ ਕਿਰਪਾ ਵਾ। ਹਰ ਇੱਕ ਧਰਮ ਦੇ, ਹਰ ਇੱਕ ਫਿਰਕੇ ਦੇ, ਹਰ ਇੱਕ ਮਜ਼ਹਬ ਦੇ ਸੰਗਤਾਂ ਆ ਰਹੀਆਂ। ਬਹੁਤ ਕਿਰਪਾ ਬਾਬਾ ਜੀ ਦੀ, ਸਭ ਦਾ ਸਾਂਝਾ ਹੈ। ਛੁੱਟੀਆਂ ਦਾ ਦਿਹਾੜੇ ਚੱਲ ਰਹੇ, ਅਪ੍ਰੈਲ ਦਾ ਪਹਿਲਾ ਹਫ਼ਤਾ, ਬਹੁਤ ਸੰਗਤਾਂ ਆ ਰਹੀਆਂ ਵਾ। ਸਤਿਨਾਮ ਸੱਚੇ ਪਾਤਸ਼ਾਹ ਵਾਹਿਗੁਰੂ, ਸੱਚੇ ਪਾਤਸ਼ਾਹ ਬਾਬਾ ਜੀ ਮਿਹਰਾਂ ਕਰਨੀਆਂ। ਕਰੋ ਦੁੱਖ ਭੰਜਨੀ ਬੇਰੀ ਦੇ ਦਰਸ਼ਨ, ਦਰਸ਼ਨ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਕਰੋ ਦਰਸ਼ਨ। ਸਤਿਨਾਮ ਸ੍ਰੀ ਵਾਹਿਗੁਰੂ। ਜੋ ਜੀਵ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਸਤਿਨਾਮ।